ਇਹ ਸਿਨੇਮਾ ਦਾ ਨਾ ਦੇਖੋ, ਇਹ ਫਰਜ਼ ਹੈ, ਡਿਊਟੀ ਹੈ ਕਿ ਉਹ ਸਾਰੇ ਪਰਿਵਾਰ ਦੀ ਗੱਲ ਕਰੇ। ਹੁਣ ਵੀ ਸਿਨੇਮਾ 'ਚ ਇਹ ਫਿਲਮ ਚੱਲ ਰਹੀ ਹੈ, ਜਿਹੜੇ ਦਰਸ਼ਕ ਹੈ ਸਵੇਰ ਤੋਂ ਜਦੋਂ ਆਉਂਦੇ ਦੇਖਦੇ ਆ, ਉਹਦੇ ਵਿੱਚ ਸਿਰਫ ਮੇਲ ਨਹੀਂ ਹੈਗੇ, ਉਹਦੇ ਵਿੱਚ ਲੇਡੀਜ਼ ਵੀ ਨੇ, ਮਾਵਾਂ ਵੀ ਨੇ, ਭੈਣਾਂ ਵੀ ਨੇ, ਛੋਟੀਆਂ ਬੱਚੀਆਂ ਵੀ ਨੇ ਜਿਹੜੀਆਂ ਫਿਲਮ ਦੇਖਦੀਆਂ ਨੇ, ਬਜ਼ੁਰਗ ਔਰਤਾਂ ਵੀ ਨੇ।
ਜੀ
ਟੋਟਲ ਵੱਡੀਆਂ ਫੈਮਿਲੀ ਨੇ ਜਿਹੜੀਆਂ ਉਹ ਦੇਖ ਰਹੀਆਂ ਨੇ, ਕਿਉਂਕਿ ਪਰਿਵਾਰ ਦੀ ਗੱਲ ਹੁੰਦੀ ਆ।
ਜੀ ਜੀ
ਹਰ ਇੱਕ ਆਪਣੇ ਆਪ ਨੂੰ ਕੀ ਹੈ, ਇੱਕ ਧੀ ਦੇ ਫਾਦਰ ਦੇ ਤੌਰ ਤੇ ਦਰਸ਼ਕ ਮਹਿਸੂਸ ਕਰਦਾ ਹੈ।
ਜੀ।
ਜੇਕਰ ਇਹਦੇ ਪਰਫਾਰਮੈਂਸਸ ਦੀ ਗੱਲ ਕਰੀਏ, ਨਾਲ ਨਾਲ ਆਪਾਂ ਦੇਖੀਏ ਫਿਲਮ ਦੇ ਵਿੱਚ ਜਿਨ੍ਹਾਂ ਨੇ ਅਦਾਕਾਰੀ ਕੀਤੀ ਹੈ।
ਤਾਂ ਮੈਂ ਸੁਣਨਾ ਚਾਹਾਂਗਾ ਉਹੀ ਚੀਜ਼, ਜਿਸ ਵਕਤ ਉਹਦਾ ਫੇਰੇ ਦਵਾਏ ਜਾਂਦੇ ਨੇ, ਮੰਡਪ ਦੇ ਵਿੱਚ ਸੱਦਿਆ ਜਾਂਦਾ ਕੋੜੀ ਨੂੰ, ਮੋਹਣੇ ਕੋੜੀ ਨੂੰ, ਉਹ ਮੈਂ ਚਾਹੁੰਦਾ ਵੀ ਤੁਸੀਂ ਦੱਸੋ ਉਹਦੀ ਅਦਾਕਾਰੀ ਵੀ, ਉਸ ਵਕਤ ਦਾ ਚਿੱਤਰਨ ਉਹ ਕਿਸ ਤਰ੍ਹਾਂ ਦਾ।
ਹਾਂ ਹਾਂ ਜੀ। ਦੇਖੋ, ਜਦੋਂ ਉਹ ਸਾਰੀਆਂ ਘਟਨਾਵਾਂ ਵਾਪਰਦੀਆਂ ਵਿਚਰਦੀਆਂ ਸਾਹਮਣੇ ਲੱਗਦੀਆਂ ਨੇ, ਉਹਦੇ ਵਿੱਚ ਕਿਤੇ ਇੱਕ ਪਲ ਵੀ ਮਨ 'ਚ ਇਹ ਨਹੀਂ ਆਉਂਦਾ ਵੀ ਇਹ ਕੋਈ ਫਿਲਮ ਚੱਲਦੀ ਆ ਜਾਂ ਅਸੀਂ ਦਰਸ਼ਕ ਦੇ ਤੌਰ ਤੇ ਬੈਠੇ ਆ।
ਹਾਂ।
ਉਹ ਵਰਤਾਰਾ ਵਾਪਰ ਰਿਹਾ ਹੁੰਦਾ, ਤੁਸੀਂ ਉਹਦਾ ਹਿੱਸਾ ਹੁੰਦੇ ਹੋ।
ਹੂੰ ਹੂੰ
ਉਹਦੇ ਵਿੱਚ ਅਜਿਹੇ ਹਾਲਤ ਹੋ ਜਾਂਦੇ ਨੇ ਕਿ ਇੱਕ ਬੱਚੀ ਹੈ ਜਿਹੜੀ ਉਹਨੂੰ ਕੋਹੜੀ ਦੇ ਨਾਲ ਵਿਆਹ ਦਿੱਤਾ ਤੇ ਉਹਨੂੰ ਪਤਾ ਵੀ ਉੱਥੇ ਲੱਗਿਆ ਜਦੋਂ ਵਿਆਹ ਹੋਣ ਦੇ ਮੌਕੇ ਤੇ ਵੀ ਉਹਦਾ ਘਰ ਵਾਲਾ ਹੈ ਜਿਹੜਾ ਉਹ ਇੱਕ ਕੋਹੜੀ ਹੈ ਜਿਹਨੂੰ ਕਿ ਕੋਹੜ ਚਿੰਬੜਿਆ ਹੋਇਆ।
ਜੀ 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 ਹੂੰ
ਇੰਨੀ ਬਿਮਾਰੀ ਵਾਲੇ ਦੇ ਨਾਲ ਵਿਆਹ ਦੇਣਾ ਤੇ ਉਹ ਤੋਂ ਬਾਅਦ ਉਹਨੂੰ ਉੱਥੋਂ ਕੱਢ ਦੇਣਾ, ਉਹਨੇ ਵੀ ਰੱਬ ਦਾ ਭਾਣਾ ਮਿੱਠਾ ਸਮਝਦੇ ਆ ਉੱਥੋਂ ਰਵਾਨਗੀ ਲਈ।
ਹੂੰ ਜੀ ਹੂੰ ਜੀ
ਉਸ ਤੋਂ ਬਾਅਦ ਦੇਖੋ, ਕਹਾਣੀ ਤੁਹਾਨੂੰ ਰਵਾਉਂਦੀ ਆ, ਤੁਹਾਨੂੰ ਉਮੀਦ ਵੀ ਦਿੰਦੀ ਆ, ਤੁਹਾਡਾ ਦਿਲ ਪਸੀਜਿਆ ਜਾਂਦਾ, ਤੁਸੀਂ ਆਪਣੇ ਆਪ ਨੂੰ ਉਹਦੇ ਵਿੱਚ ਰਚਿਆ ਮਿਚਿਆ ਮਹਿਸੂਸ ਕਰਦੇ ਹੋ।
ਜੀ
ਪਰਫਾਰਮੈਂਸ ਦੀ ਜਦੋਂ ਵੀ ਗੱਲ ਕਰਦੇ ਹਾਂ ਤਾਂ ਇਹਦੇ ਵਿੱਚ ਰੂਪੀ ਗਿੱਲ ਅਦਾ ਮੇਨ ਆਪਾਂ ਕਹਿ ਦਈਏ ਕਿ ਮੁੱਖ ਭੂਮਿਕਾ ਉਹਨਾਂ ਦੀ ਹੈ, ਕਿਉਂਕਿ ਫਿਲਮ ਲੇਡੀ ਤੇ ਬੇਸਡ ਹੈ।
ਹੂੰ
ਬਹੁਤ ਸਾਰੀਆਂ ਘੱਟ ਫਿਲਮਾਂ ਹੁੰਦੀਆਂ ਨੇ ਜਿਹੜੀਆਂ ਕਿ ਨਾਇਕਾ ਦੇ ਪ੍ਰਧਾਨ ਤੌਰ ਤੇ ਉਹਦੇ ਉੱਪਰ ਜ਼ਿਆਦਾ ਬੇਸਡ ਹੋਣ।
ਜੀ ਜੀ ਹੂੰ
ਹੁਣ ਰੂਪੀ ਗਿੱਲ ਦੀ ਪਰਫਾਰਮੈਂਸ ਠੀਕ ਆ, ਉਹਨਾਂ ਨੇ ਮਤਲਬ ਵੀ ਜਿਸ ਤਰ੍ਹਾਂ ਦਾ ਕਿਰਦਾਰ ਸੀ ਲਗਭਗ ਜਿੰਨਾ ਕੁ ਉਹਨਾਂ ਨੂੰ ਆਖਿਆ ਗਿਆ ਉਹਨਾਂ ਨੇ ਕੀਤਾ।
ਜੀ
ਪਰ ਮੈਂ ਇੱਥੇ ਗੱਲ ਕਰਦਾ, ਐਕਟਰ ਹੁੰਦਾ ਇੱਕ ਗੁੱਡ ਐਕਟਰ ਹੁੰਦਾ, ਇੱਕ ਬੈਸਟ ਐਕਟਰ ਹੁੰਦਾ, ਗ੍ਰੇਟ ਐਕਟਰ ਜਿਸ ਨੂੰ ਆਪਾਂ ਆਖਦੇ ਆ।
ਹੂੰ
ਐਕਟਰ ਦੇ ਤੌਰ ਤੇ ਸਾਰਿਆਂ ਦੀ ਪਰਫਾਰਮੈਂਸ ਠੀਕ ਆ।
ਹੂੰ ਹੂੰ ਛਾ ਜਾਂਦੇ ਨੇ।
gurpreetghuggi ਥੋੜੇ ਸਮੇਂ ਲਈ ਆਉਂਦੇ ਨੇ, ਪਰ ਉਹ ਆਪਣੇ ਕੰਮ ਨਾਲ ਵੱਧ ਕਰਕੇ ਦਿਖਾਉਂਦੇ ਨੇ, ਉਹ ਇੱਕ ਗੁੱਡ ਐਕਟਰ ਹੈ।
ਹੂੰ, ਜੀ ਜੀ ਹੂੰ
ਪਰ ਜਿਹੜਾ Yograj ਹੈ ਨਾ, ਇਹ ਕਹਿ ਦਈਏ ਪੰਜਾਬੀ ਸਿਨੇਮਾ ਦਾ ਗ੍ਰੇਟ ਐਕਟਰ ਹੈ Yograj. ਹਾਲਾਂਕਿ ਇਹਦੇ ਵਿੱਚ ਕਿਰਦਾਰ ਭਾਵੇਂ ਨੈਗੇਟਿਵ ਆ, ਪਰ Yograj ਦੀ ਪਰਫਾਰਮੈਂਸ ਦਰਸ਼ਕਾਂ ਨੂੰ ਖਿੱਚਦੀ ਆ ਉਹਨਾਂ।
ਹੂੰ ਮੋਹਰਾਂ ਨੇ ਇੱਕ ਹੋਰ ਚੀਜ਼ ਹੈ, ਕਿਉਂਕਿ ਸੁਨੀਤਾ ਧੀਰ ਜੀ ਨੇ, ਸਤਿਕਾਰਯੋਗ ਨੇ, ਉਹ ਪਹਿਲਾਂ ਅਧਿਆਪਕ ਨੇ ਆਪਣੇ ਵੱਡੇ ਨੇ, ਤਾਂ ਉਹਨਾਂ ਦੀ ਬਦਲਾ ਜੱਟੀ ਦਾ ਫਿਲਮ ਆਈ Yograj ਸਿੰਘ ਹੋਰਾਂ ਨਾਲ।
ਜੀ ਹਾਂ ਜੀ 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 ਹਾਂ ਜੀ ਜੀ ਹਾਂ
ਉਹ ਜਦੋਂ ਫਿਲਮ ਵੇਖਦੇ ਨਾ, ਅੱਜ ਤੱਕ ਵੀ ਚੱਲ ਰਹੀ ਹੈ, ਤਾਂ ਆਪਾਂ ਨੂੰ ਇਹ ਲੱਗਦਾ ਹੁੰਦਾ ਸੀ ਵੀ ਇਸ ਤੋਂ ਵਧੀਆ Yograj ਤੋਂ ਨਹੀਂ ਕੁਝ ਹੋਣਾ।
ਹਾਂ ਜੀ ਹਾਂ ਜੀ
ਜੱਟ ਤੇ ਜ਼ਮੀਨ ਆਈ, ਲੱਗੇ ਵੀ ਯਾਰ ਇਸ ਤੋਂ ਵਧੀਆ ਤੇ ਨਹੀਂ ਕੁਝ ਹੋਣਾ। ਪਰ ਅੱਜ ਮੋਹਰਾਣੇ ਮੈਂ ਮਾਣ ਨਾਲ ਕਹਿ ਸਕਦਾ ਵੀ Yograj ਸਿੰਘ ਉਹਨਾਂ ਦੇ ਭਾਗਾਂ ਦੇ ਵਿੱਚ ਸੀ ਇਹ ਕਿ Bibi rajni ਦੇ ਵਿੱਚ Yograj ਸਿੰਘ ਆਉਣਗੇ।
ਹਾਂ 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 ਦੁਬਾਰਾ ਫਿਰ
ਲੱਗਦਾ ਕਿ ਅਸਲ 'ਚ Yograj ਦੇ ਵਿੱਚ ਜੋ ਕੁਝ ਭਰਿਆ ਪਿਆ ਸੀ ਨਾ ਕੁਦਰਤ ਨੇ, ਉਹ ਹੁਣ ਦਿੱਤਾ ਉਹਨਾਂ ਨੇ ਪੰਜਾਬੀ ਸਿਨੇਮਾ ਨੂੰ।
ਹਾਂ ਨਹੀਂ ਦੇਖੋ, ਹਾਂ ਦੇਖੋ Yograj ਵਿੱਚ ਬਹੁਤ ਪਰਫਾਰਮੈਂਸ ਹੈ। 80s ਦਾ ਜਿਹੜਾ ਦੌਰ ਸੀ ਜਦੋਂ ਉਦੋਂ ਫਿਲਮਾਂ ਆਈਆਂ, ਉਦੋਂ ਹਾਲਾਂਕਿ ਉਹ ਲਾਊਡ ਵੌਇਸ ਵਾਲੇ ਨਾਇਕ ਦੀਆਂ ਫਿਲਮਾਂ ਹੁੰਦੀਆਂ ਸੀ, ਉਹਦੇ ਵਿੱਚ ਨੇਚਰਲੀ ਇਹ ਫਿੱਟ ਬੈਠੇ ਤੇ ਇਹਨਾਂ ਨੇ ਉਹਦੇ ਵਿੱਚ ਉਸ ਦੌਰ 'ਚ ਬੜੇ ਬੜੇ ਕਿਰਦਾਰ ਅਦਾ ਕੀਤੇ।
ਜੀ ਜੀ।
ਹੁਣ ਦੌਰ ਬਦਲ ਜਾਂਦਾ ਹੁੰਦਾ, ਜਿਵੇਂ ਨਾ ਕਹਿੰਦੀ ਕਿ ਇੱਕ ਅਦਾਕਾਰ ਦਾ ਦੌਰ ਖਤਮ ਹੁੰਦਾ, ਦੂਸਰੇ ਦਾ ਸ਼ੁਰੂ ਹੋ ਜਾਂਦਾ। ਕਿਉਂਕਿ ਨਾ Yograj ਹੈ ਜਿਹੜਾ, ਇਹਦੀ ਪਰਫਾਰਮੈਂਸ ਹੈ ਜਿਹੜੀ ਉਹ ਪਹਿਲਾਂ ਨਾਲੋਂ ਨਿਖਰਦੀ ਗਈ ਹੈ।
ਦੁਬਾਰੇ ਚਲੋ ਜੀ।
ਪਹਿਲਾਂ ਵੀ ਠੀਕ ਆ, ਉਸ ਤਰ੍ਹਾਂ ਐਨਰਜੀ ਸੀ ਜਾਂ ਉਸ ਤਰ੍ਹਾਂ ਦੇ ਕਰੈਕਟਰ ਸੀਗੇ, ਪਰ ਹੁਣ ਵਰਸਾਟਾਈਲ ਐਕਟਰ ਹੋ ਗਿਆ। ਇਹਨੂੰ ਜਿਹੜਾ ਵੀ ਤੁਸੀਂ ਡਾਇਲੌਗ ਦੇ ਦਿਓ, ਭਾਵੇਂ ਤੁਸੀਂ ਸਿੰਪਲ ਜਿਹਾ ਸਕ੍ਰਿਪਟ ਦੇ ਦਿਓ, ਉਹਦੇ ਵਿੱਚ ਹੋ ਸਕਦਾ ਕੁਝ ਖਾਸ ਨਾ ਹੋਵੇ, ਛੋਟੇ ਜਿਹੇ ਸੀਨ ਨੂੰ ਪ੍ਰੈਜ਼ੈਂਟ ਕਰਦੇ ਹੋਏ ਜੇਕਰ ਉੱਥੇ Yograj ਆ ਗਿਆ ਨੇ, ਉਸ ਨੂੰ ਵੀ ਖਾਸ ਬਣਾ ਦੇਣਾ।
ਹੂੰ ਹੂੰ ਜੀ
ਜਿਸ ਤਰ੍ਹਾਂ ਬਾਲੀਵੁੱਡ ਦੇ ਵਿੱਚ ਦਿਲੀਪ ਕੁਮਾਰ ਹੈ ਨਾ, ਪੰਜਾਬੀ ਸਿਨੇਮਾ 'ਚ Yograj ਹੈ। ਇਹ ਦਿਨੋਂ ਦਿਨ ਇਹਨਾਂ ਦੀ ਪਰਫਾਰਮੈਂਸ ਹੋਰ ਨਿਖਰਦੀ ਜਾ ਰਹੀ ਹੈ। ਇਹਨਾਂ ਨੂੰ ਭਾਵੇਂ ਤੁਸੀਂ ਕਿਹੜੀ ਮਰਜ਼ੀ ਫਿਲਮ 'ਚ ਲੈ ਜਾਓ, ਕਿਹੜੇ ਮਰਜ਼ੀ ਜੈਨਰ ਦੀ ਫਿਲਮ 'ਚ ਲੈ ਜਾਓ, ਉਹਦੇ ਵਿੱਚ ਕਮਾਲ ਕਰ ਦਿਖਾਉਂਦੇ ਨੇ।
ਜੀ। ਪਰ ਮੋਹਰਾਣਾ, ਜਿਸ ਵਕਤ ਆਪਾਂ ਫਿਲਮ ਦੀ ਗੱਲ ਕਰੀਏ, ਮੋਹਣੇ ਕੋਹੜੀ ਨਾਲ ਵਿਆਹ ਕੇ ਇੱਕ ਧੀ ਜਾ ਰਹੀ ਹੈ, ਉਹ ਕਹਿ ਰਿਹਾ ਹੈ, ਰਾਜਾ ਕਹਿ ਰਿਹਾ ਕਿ ਮੇਰੀ ਜਿਹੜੀ ਸਰਹੱਦ ਹੈ ਇੱਥੋਂ ਇਹਨੂੰ ਬਾਰ-ਬਾਰ ਛੱਡ ਆਓ।
ਜੀ। ਹਾਂ ਹਾਂ ਜੀ।
ਗੱਡੇ ਦੇ ਵਿੱਚ ਜਾ ਰਹੀ ਹੈ ਆਪਣੇ ਪਤੀ ਦੇ ਨਾਲ, ਤੇ ਉਸ ਦੇ ਨਾਲ ਉਹ ਮਾਈ ਹੈ ਜਿਹੜੀ ਬਰਾਤ ਦੇ ਵਿੱਚ, ਕੋਹੜੀ ਦੇ ਨਾਲ ਬਰਾਤ ਕਿੰਨੇ ਆਉਣਾ, ਜਿਹੜੀ ਉੱਥੋਂ ਦੀ ਵਿਚਾਰੀ ਨੇੜੇ ਇੱਕ ਮਾਈ ਸੀ ਜਿਹੜੀ ਉਹਨੂੰ ਕੋਹੜੀ ਨੂੰ ਪ੍ਰਸ਼ਾਦਾ ਵਗੈਰਾ ਖਵਾਉਂਦੀ ਰਹਿੰਦੀ ਸੀ, ਐਡਾ ਉਹਦਾ ਗੰਦਾ ਸਰੀਰ ਜਿਹੜਾ ਵੇਖਿਆ ਨਹੀਂ ਜਾ ਰਿਹਾ।
ਹੂੰ ਹੂੰ ਹਾਂ, ਉਹ ਤਾਂ ਜੀ। ਹਾਂ ਜੀ ਜੀ। ਹਾਂ ਜੀ ਜੀ।
ਤਾਂ ਜਿਹੜੇ ਮੇਕਅਪ ਜਿਹੜੀ ਉਹ ਟੀਮ ਹੈ, ਮੈਂ ਤਾਂ ਉਹਨਾਂ ਨੂੰ ਵੀ ਵਧਾਈ ਦੇਣਾ, ਉਹਨਾਂ ਦਾ ਧੰਨਵਾਦ ਹੈ, ਕਮਾਲ ਬਹੁਤ ਕਰੀ ਹੈ ਜੇ।
ਹਾਂ ਜੀ। ਹਾਂ ਜੀ।
ਜਦੋਂ ਕੋਹੜੀ ਜਾ ਰਿਹਾ ਵਿਆਹ ਕੇ ਆਪਣੀ ਵਿਆਹੰਦੜ ਨੂੰ, ਤਾਂ ਉੱਥੇ ਕੁਝ ਮਸਟੰਡੇ ਨੇ ਰਸਤੇ ਦੇ ਵਿੱਚ ਜਿਹੜੇ ਬੱਕਰੀਆਂ ਚਾਰ ਰਹੇ ਨੇ, ਜਿਹੜੇ ਕਹਿੰਦੇ ਵੀ ਕੋਹੜੀ ਮੋਹਣਾ ਕੋਹੜੀ ਯਾਰ ਵਹੁਟੀ ਲਿਆਇਆ ਵਿਆਹ ਕੇ, ਕਮਾਲ ਹੋ ਗਿਆ, ਇਹਦਾ ਵਿਆਹ ਹੋ ਗਿਆ।
ਹੂੰ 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 ਹਾਂ ਹੂੰ
ਤਾਂ ਜਿਸ ਵਕਤ ਉਹ ਉਹਦੇ ਮਗਰ ਲੱਗਦੇ ਨੇ, ਕਹਿੰਦੇ ਮੋਹਣੇ ਆਪਣੀ ਵਹੁਟੀ ਦਿਖਾ ਦੇ, ਤਾਂ ਉਹ ਕੱਪੜਾ ਘੁੰਡ ਕੱਢਿਆ ਹੋਇਆ।
ਹਾਂ ਜੀ ਜੀ।
ਤਾਂ ਜਦੋਂ ਜ਼ਿਆਦਾ ਬਦਮਾਸ਼ੀ ਕਰਨ ਤੇ ਉਤਰਦੇ ਨੇ, ਤਾਂ ਕੁੜੀ ਜਿਹੜੀ ਹੈ Bibi rajni, ਉਹ ਆਪਣੇ ਮੂੰਹ ਤੋਂ ਘੁੰਡ ਆਪ ਹੀ ਚੱਕ ਦਿੰਦੀ ਹੈ।
ਹੂੰ ਹੂੰ ਹਾਂ ਫਿਰ
ਤਾਂ ਜਿਹੜੇ ਐਂ ਸਾਨੂੰ ਮੈਨੂੰ ਵੀ ਵੇਖਦੇ ਐਂ ਲੱਗਦਾ ਵੀ ਹੁਣ ਇਹ ਤਾਂ ਇੱਥੇ ਕੁਝ ਗਲਤ ਹੋਊਗਾ, ਪਰ ਕਿਉਂਕਿ ਉਹ ਬਾਦਸ਼ਾਹ ਦੀ ਧੀ ਹੈ, ਦੁਨੀ ਚੰਦ ਮਹਾਰਾਜ ਦੀ ਧੀ ਹੈ, ਤਾਂ ਉਸੇ ਵਕਤ ਹੀ ਉਹਦਾ ਚਿਹਰਾ ਵੇਖਣ ਸਾਰ ਉਹ ਡਰ ਜਾਂਦੇ ਨੇ, ਉੱਥੇ ਹੀ ਰੁਕ ਜਾਂਦੇ ਨੇ।
ਹੂੰ ਜੀ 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 ਜੀ। ਹਾਂ
ਤਾਂ ਜਿਵੇਂ ਹੀ ਜਾ ਕੇ ਅੱਗੇ ਛੰਨ ਦੇ ਵਿੱਚ ਉਹ ਮਾਈ ਜਿਹੜੀ ਹੈ, ਜਿੱਥੇ ਉਹ ਬਾਰਡਰ ਪਹੁੰਚਾ ਹੁੰਦੇ ਨੇ ਉਹਦੇ ਛੱਡਣ ਵਾਲੇ, ਤਾਂ ਉਹ ਛੰਨ ਦੇ ਵਿੱਚ ਜਦੋਂ ਰਾਤ ਨੂੰ ਬੈਠਦੇ ਨੇ, ਤਾਂ ਮੋਹਰਾਣੇ ਆਪਾਂ ਧੀਆਂ ਭੈਣਾਂ ਵਾਲੇ ਆ, ਜਿਵੇਂ ਘਰ ਦੇ ਵਿੱਚੋਂ ਧੀ ਆਪਣੀ ਦਹਿਲੀਜ਼ ਤੋਂ ਚਲੀ ਜਾਂਦੀ ਹੈ,
ਜੀ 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 ਜੀ। ਹੂੰ ਜੀ ਜੀ ਜੀ। ਹਾਂ ਜੀ ਜੀ।
ਤਾਂ ਹਰੇਕ ਬੰਦੇ ਦੇ ਹੁੰਦਾ ਕਿ
ਤੁਸੀਂ ਇਮੋਸ਼ਨਲ ਹੋ ਜਾਂਦੇ ਹੋ, ਦੱਸਾਂ ਕੀ ਹੈ ਇਹਦੇ ਵਿੱਚ ਆਪਣੇ।
ਕੋਈ ਦੇਖੋ ਮੋਹਰਾਣੇ ਕੀ ਹੈ, ਮੈਂ ਕਹਿਣਾ ਚਾਹਾਂਗਾ, ਧੀ ਜਵਾਨ ਹੁੰਦੀ ਹੈ, ਇੱਕ ਭਰਾ, ਇੱਕ ਪਿਤਾ ਜਾਂ ਉਹਦੇ ਚਾਚੇ ਤਾਏ ਆਪਣੇ ਉਸ ਧੀ ਨੂੰ ਫੁੱਲਾਂ ਵਾਂਗ ਪਾਲਦੇ ਨੇ, ਤੇ ਜਿਵੇਂ ਉਹ ਜਵਾਨੀ ਭਰ ਜਵਾਨੀ ਹੁੰਦੀ ਹੈ, ਕੋਈ ਮਾੜੀ ਨਿਗਾਹ ਨਾਲ ਉਸ ਨੂੰ ਵੇਖ ਜੇ ਤਾਂ ਉਹ ਇਹ ਪੋਸੀਬਲ ਨਹੀਂ, ਠੀਕ ਹੈ।
ਹਾਂ ਜੀ। ਹੂੰ ਹੂੰ ਜੀ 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 ਜੀ। ਹਾਂ ਹੂੰ ਇਹ ਪੋਸੀਬਲ ਨਹੀਂ ਹੈ, ਇਹ ਆਪਾਂ ਜਰ ਨਹੀਂ ਸਕਦੇ। ਹਾਂ
ਪਰ ਇੱਕ ਪਾਸੇ ਕੀ ਹੈ, ਅੱਛਾ ਮਾਂ-ਬਾਪ ਨੂੰ ਪਤਾ ਹੁੰਦਾ ਸਾਡੀ ਧੀ ਗਈ, ਅੱਗੇ ਇਹਨੇ ਖੁਸ਼ੀਆਂ ਲਿਆਉਣੀਆਂ ਨੇ, ਉਸ ਘਰ ਦੇ ਵਿੱਚ ਖਜ਼ਾਨਾ ਲక్ష్ਮੀ ਭੇਜਤੀ ਹੈ ਮੈਂ, ਤਾਂ ਉਸ ਨੇ ਵਾਧਾ ਕਿਵੇਂ ਕਰਨਾ ਔਲਾਦ ਨਾਲ, ਠੀਕ ਹੈ।
ਹੂੰ ਹਾਂ ਜੀ ਜੀ। ਹਾਂ ਜੀ ਜੀ ਜੀ। ਹਾਂ ਜੀ ਜੀ।
ਤਾਂ ਜਦੋਂ ਇਹ ਧੀ ਜਾਂਦੀ ਹੈ ਉੱਥੇ, ਜਦੋਂ ਰਾਤ ਹੁੰਦੀ ਹੈ ਉਹਨਾਂ ਦੀ, ਤੇ ਮੋਹਰਾਣੇ ਮੇਰੇ ਤੋਂ ਨਹੀਂ ਇਹ ਚੀਜ਼ ਦੱਸੀ ਯਾਰ ਇਹ।
ਜੀ ਜੀ। ਹਾਂ, ਇਹ ਦੱਸਾਂ ਕੀ ਆ, ਉਹ ਇਸ ਤਰ੍ਹਾਂ ਹੁੰਦਾ ਵੀ ਬਹੁਤ ਸਾਰੇ ਇਹਦੇ ਵਿੱਚ ਐਸੇ ਦ੍ਰਿਸ਼ ਆਉਂਦੇ ਆ ਜਿੱਥੇ ਇਮੋਸ਼ਨਲ ਕਰਦੇ ਆ, ਤੁਸੀਂ ਆਪਣੇ ਹੰਝੂ ਰੋਕ ਨਹੀਂ ਪਾਉਂਦੇ। ਵਿਰਕ ਸਾਹਿਬ ਨੇ, ਸਾਡੇ ਦੋਸਤ ਨੇ, ਇਹਨਾਂ ਨਾਲ ਅਜਿਹਾ ਹੋਇਆ, ਮੇਰੇ ਨਾਲ ਵੀ ਹੋਇਆ, ਤੇ ਦਰਸ਼ਕ ਵੀ ਕਿਤੇ ਨਾ ਕਿਤੇ ਮੈਂ ਇਮੋਸ਼ਨਲ ਹੁੰਦੇ ਦੇਖੇ। ਇਹ ਕਹਾਣੀ ਜਿੱਥੇ ਸਾਡੇ ਦਿਲ ਨੂੰ ਛੂੰਹਦੀ ਆ, ਉੱਥੇ ਇੱਕ ਸੁਨੇਹਾ ਵੀ ਦਿੰਦੀ ਹੈ ਕਿ ਜੇਕਰ ਸਿਮਰਨ ਕਰਦੇ ਰਹੀਏ, ਆਪਾਂ ਰੱਬ ਦਾ ਨਾਮ ਲੈਂਦੇ ਨਾ ਜਦੋਂ ਵਾਹਿਗੁਰੂ ਦਾ, ਤਾਂ ਸਾਨੂੰ ਸੱਚਾ ਮਾਰਗ ਹੈ, ਰਾਹ ਵੀ ਮਿਲਦਾ ਹੈ।
ਜੀ, ਪਰ ਇੱਕ ਮੋਹਰਾਣਾ ਹੋਰ ਹੈ, ਜੇ ਪੁਰਾਣੇ ਸਮੇਂ ਉਸ ਤਰ੍ਹਾਂ ਦੇ ਲੋਕ ਸਨ, ਉਹਨਾਂ ਦੇ ਸੁਭਾਅ ਹੋਰ ਤਰ੍ਹਾਂ ਦੇ ਹਨ, ਫੈਸਲੇ ਲੈਣ ਦੇ ਤੌਰ ਤਰੀਕੇ ਅਲੱਗ ਕਿਸਮ ਦੇ ਹਨ।
ਜੀ। ਹਾਂ। ਜੀ।
ਜੇ ਆਪਾਂ ਸੋਚੀਏ ਅੱਜ ਨਵੇਂ ਯੁੱਗ ਦੇ ਵਿੱਚ ਆਪਾਂ ਖੜੇ ਹਾਂ, ਪਰ ਫਰਕ ਅੱਜ ਵੀ ਬਹੁਤਾ ਨਹੀਂ ਪਿਆ।
ਹੂੰ।
ਅੱਜ ਵੀ ਤੁਸੀਂ ਵੇਖਿਆ ਹੋਊਗਾ, ਪਤਾ ਹੀ ਨਹੀਂ ਧੀ ਧਿਆਣੀ ਕਦੋਂ ਇੱਕ ਗੁਲਾਬ ਦੇ ਫੁੱਲਾਂ ਵਰਗੇ ਫੁੱਲ ਮਧੋਲੇ ਜਾਣ, ਕਲਕੱਤੇ ਵਰਗੀਆਂ ਘਟਨਾਵਾਂ ਵਾਪਰਦੀਆਂ ਨੇ।
ਹਾਂ ਹਾਂ। ਘਟਨਾਵਾਂ, ਨਿਰਭਿਆ ਕਾਂਡ ਹੁੰਦਾ ਜਿਹੜਾ, ਅਜਿਹੇ ਜਿਹੜਾ ਵਰਤਾਰਾ ਵਾਪਰਦਾ, ਫਿਰ ਥੋੜ੍ਹੀ ਹੈਰਾਨਗੀ ਵੀ ਹੁੰਦੀ ਹੈ ਵੀ ਅਸੀਂ ਕਿਹੜੇ ਯੁੱਗ 'ਚ ਵੀ ਰਹਿ ਰਹੇ ਹਾਂ।
ਜੀ ਜੀ ਜੀ
ਹਾਲਾਂਕਿ ਜਿਹੜੀਆਂ ਫਿਲਮੀ ਕਹਾਣੀਆਂ ਨੇ, ਜਦੋਂ ਇਤਿਹਾਸ ਦੀ ਗੱਲ ਹੁੰਦੀ ਹੈ ਕਿ ਉਹ ਕਿੰਨੇ ਯੁੱਗਾਂ ਪੁਰਾਣੀ ਇੱਕ ਕਹਾਣੀ ਨੂੰ ਲੈ ਕੇ, ਬੀਤੀ ਨੂੰ ਲੈ ਕੇ ਉਹ ਲਿਖੀ ਜਾਂਦੀ ਹੈ। ਅਸੀਂ ਸੋਚ ਰਹੇ ਹਾਂ ਕਿ ਯਾਰ ਉਦੋਂ ਇਸ ਤਰ੍ਹਾਂ ਦਾ ਦੌਰ ਹੁੰਦਾ ਸੀ, ਪਰ ਉਹਦਾ ਕਾਫੀ ਪਰਛਾਵਾਂ, ਸ਼ੈਡੋਜ਼ ਅੱਜ ਵੀ ਮੌਜੂਦ ਨੇ।
ਜੀ ਹੂੰ ਜੀ
ਅਸੀਂ ਫਿਰ ਇਤਿਹਾਸ ਤੋਂ, ਅਸੀਂ ਉਹਨਾਂ ਲੋਕਾਂ ਤੋਂ ਸਿੱਖਿਆ ਕੀ?
ਜੀ। ਪਰ ਇਸ ਦੇ ਨਾਲ ਨਾਲ ਇੱਕ ਮੋਹਰਾਣੇ ਹੋਰ ਹੈ, ਜਿਸ ਵਕਤ ਨਾ ਬੀਬੀ ਰਜਨੀ ਜਿਹੜੀ ਹੈ ਉਸ ਨੂੰ ਮਾਤਾ ਜਿਹੜੀ ਹੈ ਛੰਨ ਦੇ ਵਿੱਚ ਜਿਹੜੀ ਰਾਤ ਲੰਘਾਉਂਦੀ ਹੈ ਉਹਨਾਂ ਦੀ, ਤਾਂ ਉਸ ਨੂੰ ਦਰਿਆ ਪਾਰ ਕਰਵਾ ਦਿੰਦੇ ਹੈ ਵੀ ਜਿਹੜੇ ਉਹ ਮਸਟੰਡੇ ਜਿਨ੍ਹਾਂ ਤੋਂ ਨੌਜਵਾਨ ਪਿੰਡ ਦਾ ਜਿਹੜਾ ਬਚਾਉਂਦਾ ਹੈ ਰਜਨੀ ਨੂੰ, ਬੀਬੀ ਰਜਨੀ ਨੂੰ, ਤਾਂ ਉਸ ਤੋਂ ਬਾਅਦ ਚ ਉਹ ਦਰਿਆ ਪਾਰ ਕਰ ਜਾਂਦੇ ਨੇ।
ਜੀ। ਜੀ। ਹੂੰ। ਹਾਂ। ਹੂੰ। ਜੀ ਜੀ। ਹੂੰ।
ਅੱਗੇ ਜਿਹੜੀ ਭੜਥਲਾ ਰਿਆਸਤ ਹੈ, ਜਿਹੜੇ ਰਾਜੇ ਦੇ ਪੁੱਤਰ ਦਾ ਇਹਦੇ ਵੱਲ ਰਿਸ਼ਤਾ ਹੋ ਰਿਹਾ ਹੁੰਦਾ ਰਜਨੀ ਦਾ, ਜਿਹੜਾ ਵਰ ਹੁੰਦਾ ਅਸਲ 'ਚ ਇਹਦਾ ਪਹਿਲਾਂ ਲੱਭਿਆ ਹੋਇਆ, ਜਿੱਧਰ ਸ਼ਗਨ ਮਤਲਬ ਹਾਂ ਕੀਤੀ ਗਈ ਹੁੰਦੀ ਰਿਸ਼ਤੇ ਦੀ, ਤਾਂ ਉਹੀ ਨੌਜਵਾਨ ਵੇਖੋ ਬਹੁਤ ਹੀ ਕਮਾਲ ਹੈ, ਬੜਾ ਕਮਾਲ ਦਾ ਚਿੱਤਰਨ ਹੈ।
ਜੀ ਜੀ। ਜੀ। ਹੂੰ ਹੂੰ। ਜੀ ਜੀ। ਹਾਂ। ਜਿੱਥੇ ਵਿਆਹ ਹੋਣਾ ਸੀ। ਹੂੰ। ਜੀ।
ਜਿਸ ਨੌਜਵਾਨ ਦੇ ਹੱਥ ਬੀਬੀ ਰਜਨੀ ਦਾ ਹੱਥ ਫੜਾਉਣਾ ਹੁੰਦਾ ਹੈ ਜਿਸ ਬਾਦਸ਼ਾਹ ਦੇ ਪੁੱਤਰ ਵੱਲ, ਉਹੀ ਨੌਜਵਾਨ ਉਸ ਪਿੰਗਲੇ ਕੋਹੜੀ ਦੀ, ਮੋਹਣੇ ਕੋਹੜੀ ਦੀ ਮਦਦ ਕਰਦਾ, ਬੀਬੀ ਰਜਨੀ ਦੀ ਮਦਦ ਕਰਦਾ, ਕਿਉਂਕਿ ਉਹਨਾਂ ਨੇ ਲੰਗਰ ਲਾਇਆ ਹੁੰਦਾ ਆਪਣੀ ਰਿਆਸਤ ਦੇ ਵਿੱਚ।
ਹੂੰ।
ਉਸ ਲੰਗਰ ਦੇ ਵਿੱਚ ਜਦੋਂ ਆਪਣੇ ਪਤੀ ਵਾਸਤੇ ਬੀਬੀ ਰਜਨੀ ਲੰਗਰ ਲੈਣ ਜਾਂਦੀ ਹੈ, ਤਾਂ ਪਿੱਛੋਂ ਇੱਕ ਹੋਰ ਘਟਨਾ ਵਾਪਰਦੀ ਹੈ। ਜਿਹੜਾ ਮੋਹਣਾ ਕੋਹੜੀ ਆ ਉਹ ਸੋਚਦਾ ਵੀ ਉਹ ਇੱਕ ਗੰਗਾ ਜਲ ਤੇ ਮੈਂ ਗੰਦਾ ਛੱਪੜ ਵਰਗਾ, ਤੇ ਉਸ ਦੇ ਲੜ ਉਸ ਦੇ ਪਿਤਾ ਨੇ ਜੇ ਲਾ ਹੀ ਦਿੱਤਾ ਤਾਂ ਉਹ ਬੇਹੁਰਮਤੀ ਸਮਝਦਾ ਬੀਬੀ ਰਜਨੀ ਨਾਲ, ਬੇਇਨਸਾਫੀ ਸਮਝਦਾ ਹੈ, ਤੇ ਉਹ ਦਰਿਆ 'ਚ ਮਤਲਬ ਕਿ ਮਰਨ ਲੱਗਦਾ।
ਹੂੰ। ਹਾਂ। ਜੀ ਜੀ। ਮਰਨ।
ਤਾਂ ਉਸ ਦੇ ਦੌਰਾਨ ਹੀ ਪਰਮਾਤਮਾ ਇਹੋ ਜਿਹਾ ਕਰਿਸ਼ਮਾ ਕਰਦਾ। ਫਿਲਮ 'ਚ ਵੇਖਿਓ ਵੀ ਕਿਸ ਤਰ੍ਹਾਂ ਪਿੰਗਲੇ ਕੋਹੜੀ ਨੂੰ ਉਹ ਕਿਵੇਂ ਬਚ ਜਾਂਦਾ, ਦਰਿਆ 'ਚ ਡੁੱਬਣ ਤੋਂ ਕਿਵੇਂ ਬਚ ਜਾਂਦਾ। ਤੇ ਇਸ ਦੇ ਨਾਲ ਨਾਲ ਜਿਹੜੇ
ਔਰ ਇਹਦੇ ਵਿੱਚ ਇੱਕ ਸਭ ਤੋਂ ਵੱਡਾ ਇਹ ਵੀ ਦੁਖਾਂਤ ਦਿਖਾਇਆ ਗਿਆ ਕਿ ਅਸਰ ਜਿਹੜਾ ਦਿਖਾਇਆ ਗਿਆ ਕਿ ਜਦੋਂ ਨਾ ਰਜਨੀ ਆਪਣੀ ਰਿਆਸਤ ਛੱਡ ਜਾਂਦੀ ਹੈ, ਤਾਂ ਉਸ ਤੋਂ ਬਾਅਦ ਇਹਨਾਂ ਦੀ ਰਿਆਸਤ ਦੇ ਪੁੱਠੇ ਦੌਰ ਸ਼ੁਰੂ ਹੋ ਜਾਂਦੇ ਨੇ, ਕੋਈ ਮੀਂਹ ਨਹੀਂ ਪੈਂਦਾ, ਔੜ ਲੱਗਦੀ ਆ।
ਹੂੰ ਹੂੰ ਜੀ ਹੂੰ
ਤੇ ਇਸ ਕਰਕੇ ਬਾਕੀ ਜਿਹੜੇ ਹੋਰ ਰਾਜੇ ਹੁੰਦੇ ਆ ਨਾ, ਉਹ ਵੀ ਫਿਰ ਉਸ ਰਾਜੇ ਨਾਲ, ਦੁਨੀ ਚੰਦ ਦੇ ਨਾਲ ਸੰਬੰਧ ਰੱਖਣਾ ਜਾਂ ਉਸ ਹਾਂ, ਵਿਆਹ ਕਰਵਾਉਣਾ ਛੱਡ ਦਿੰਦੇ ਨੇ, ਉਹਦਾ ਪੁੱਠੇ ਦਿਨ ਸ਼ੁਰੂ ਹੋ ਜਾਂਦੇ ਨੇ, ਬਿਮਾਰੀ ਘੇਰ ਲੈਂਦੀ ਹੈ।
ਛੱਡ ਦਿੰਦੇ ਨੇ,
ਤੇ ਇਹ ਆਖੀਏ ਕਿ ਹਾਂ ਵੀ ਜਿਹੜਾ ਕਹਿ ਦਈਏ ਕਿ ਵਰਤਾਰਾ ਹੁੰਦਾ ਨਾ, ਉਹ ਆਪਣਾ ਅਸਰ ਦਿਖਾਉਂਦਾ ਹੈ।
ਜੀ। ਸੋ ਦੋਸਤੋ, ਤੁਸੀਂ ਵੀ ਫਿਲਮ ਜ਼ਰੂਰ ਵੇਖਣ ਆਇਓ। ਇਹ ਗਰੰਟੀ ਹੈ ਕਿ ਜਿਸ ਨੇ ਇੱਕ ਵਾਰੀ ਫਿਲਮ ਵੇਖ ਲਈ, ਉਹ ਦੁਬਾਰੇ ਦੁਬਾਰੇ Bibi rajni ਫਿਲਮ ਜ਼ਰੂਰ ਵੇਖਣ ਆਏਗਾ।
ਹਾਂ, ਕਿਉਂਕਿ ਨਾ ਇਹਦੇ ਵਿੱਚ ਹੋ ਸਕਦਾ ਇਹਦੇ ਕੁਝ ਪਹਿਲੂਆਂ ਤੇ ਕੋਈ ਕਿੰਤੂ ਪਰੰਤੂ ਵੀ ਹੋਵੇ, ਹੋ ਸਕਦਾ ਇਹਦਾ ਕਿਸੇ ਪਾਸੋਂ ਕ੍ਰਿਟਿਸਿਜ਼ਮ ਵੀ ਕੀਤਾ ਜਾਵੇ। ਉਹ ਹਰ ਇੱਕ ਨੂੰ ਆਲੋਚਨਾ ਕਰਨ ਦਾ ਵੀ ਹੱਕ ਹੁੰਦਾ ਹੈ। ਅਸੀਂ ਇੱਕ ਕਹਾਣੀ ਦੇ ਤੌਰ ਤੇ ਫਿਲਮ ਦੇਖੀ ਤੇ ਅੱਜ ਦੇ ਯੁੱਗ ਨੂੰ ਦੇਖੀ ਕਿ ਜਿਹੜਾ ਇਹਦੀ ਕਹਿ ਦਈਏ ਕਿ ਜਿੰਨਾ ਅਸਰ ਹੈ ਉਹ ਸਮਝਾਉਣ ਦੇ ਵੱਲ ਹੈ, ਉਸ ਦੀ ਗੱਲ ਕੀਤੀ ਹੈ। ਬਾਕੀ ਅਲੱਗ-ਅਲੱਗ ਵਿਊ ਹੁੰਦੇ ਆ, ਤੁਹਾਡੇ ਮਨ ਵਿੱਚ ਕੀ ਵਿਚਾਰ ਹੈ ਤੁਸੀਂ ਕਮੈਂਟ ਬਾਕਸ ਵਿੱਚ ਲਿਖ ਸਕਦੇ ਹੋ। ਵਿਰਕ ਸਾਹਿਬ, ਤੁਸੀਂ ਜੁੜੇ, ਬਹੁਤ ਬਹੁਤ ਸ਼ੁਕਰੀਆ। ਦਰਸ਼ਕੋ, ਤੁਸੀਂ ਸਮਾਂ ਦਿੱਤਾ। ਇੱਕ ਬੇਨਤੀ ਜ਼ਰੂਰ ਆ ਕਿ ਤੁਸੀਂ ਇਹ ਫਿਲਮ ਸਿਨੇਮਾ 'ਚ ਜਾ ਕੇ ਜ਼ਰੂਰ ਦੇਖੋ ਤੇ ਹਾਂ, ਸਾਰੇ ਪਰਿਵਾਰ ਦੀ ਗੱਲ ਕਰਦੇ।
ਤੇ ਧੰਨ ਗੁਰੂ ਰਾਮਦਾਸ ਜੀ ਦੇ ਦਰ ਦੀ ਸ਼ੋਭਾ, ਉਸ ਦਰ ਦੀ ਵਡਿਆਈ, ਧੰਨ ਧੰਨ ਸ੍ਰੀ ਗੁਰੂ ਰਾਮਦਾਸ ਮਹਾਰਾਜ ਜੀ। ਤੁਹਾਡੇ ਮੂੰਹ ਦੇ ਵਿੱਚੋਂ 100 ਵਾਰੀ ਨਹੀਂ, 1000 ਵਾਰੀ ਜ਼ਿੰਦਗੀ ਭਰ ਧੰਨ ਗੁਰੂ ਰਾਮਦਾਸ ਹੀ ਨਿਕਲੇਗਾ। ਇਹ ਸਾਨੂੰ ਵਿਸ਼ਵਾਸ ਹੈ, ਕਿਉਂਕਿ ਫਿਲਮ ਦੇ ਵਿੱਚ ਬਿਲਕੁਲ ਸੱਚ ਵਿਖਾਇਆ ਗਿਆ। ਇਸ ਦੇ ਵਿੱਚ ਕੁਝ ਕਾਲਪਨਿਕ ਜਾਂ ਡਾਇਰੈਕਟਰ ਨੇ ਜਾਂ ਕਹਾਣੀਕਾਰ ਨੇ ਸਕ੍ਰਿਪਟ ਕੋਈ ਸਮਝੌਤਾ ਕੀਤਾ ਹੀ ਨਹੀਂ। ਐਜ਼ it ਜੋ ਸੱਚ ਸੀ, ਜੋ ਆਪਾਂ ਸੁਣਿਆ, ਉਸ ਨੂੰ ਵੀ ਬਿਹਤਰ ਢੰਗ ਨਾਲ ਇਸ ਨੂੰ ਵਿਖਾਇਆ। ਬਹੁਤ ਬਹੁਤ ਧੰਨਵਾਦ।